ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਹੁ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਜਿੰਨਾ ਵੀ ਸਮਾਂ ਸਤਿਗੁਰੂ ਨੇ ਬਖਸ਼ਿਸ਼ ਕੀਤਾ, ਸਾਰੇ ਮਿਲ ਕੇ ਸ਼ਬਦ ਗਾਇਨ ਕਰੀਏ, ਨਾਲ ਆਪਾਂ ਥੋੜ੍ਹਾ ਜਿਹਾ ਸਿਮਰਨ ਕਰਾਂਗੇ ਫਿਰ, ਕਿਉਂਕਿ ਸਿਮਰਨ ਦੇ ਵਿੱਚ ਇੰਨੀ ਵੱਡੀ ਅਸੀਸ ਹੈ। ਜਿੱਥੇ ਆਪਾਂ ਇੰਨੇ ਮੁਖ ਮਿਲ ਕੇ ਸਿਮਰਨ ਕਰਾਂਗੇ ਨਾ, ਉੱਥੇ ਸਤਿਗੁਰੂ ਦੀ ਕਿਰਪਾ ਵਰਤੇਗੀ ਹੀ, ਨਾਲ ਹੀ ਇਸ ਘਰ ਦੇ ਵਿੱਚ ਵੀ ਸਤਿਗੁਰੂ ਦੀ ਸਿੱਖੀ ਦਾ ਪਹਿਰਾ ਰਹੇਗਾ। ਸੋ ਆਓ, ਇਹਨਾਂ ਖੁਸ਼ੀਆਂ ਨੂੰ ਵਧਾਉਂਦੇ ਹੋਏ, ਜਿਵੇਂ ਆਪਾਂ ਕਹਿੰਦੇ ਆ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਆਏ, ਇਹ ਕੀਮਤੀ ਸਮਾਂ ਅਸੀਂ ਨਹੀਂ ਆਖਾਂਗੇ। ਇੱਥੇ ਤੁਸੀਂ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਆਪਣੇ ਸਮੇਂ ਨੂੰ ਕੀਮਤੀ ਬਣਾਉਣ ਆਏ ਆ, ਕਿਉਂਕਿ ਸਮਾਂ ਕੀਮਤੀ ਤਾਂ ਬਣਦਾ ਜੇ ਗੁਰੂ ਦੇ ਚਰਨਾਂ 'ਚ ਬੈਠਾ ਹੋਵੇ। ਸੋ ਆਓ, ਆਪਣੇ ਦੁਨੀਆ ਦੇ ਕੰਮਾਂ ਕਾਰਾਂ ਦੇ ਵਿੱਚੋਂ ਨਿਕਲ ਕੇ ਆਪਣੇ ਸਮੇਂ ਨੂੰ ਕੀਮਤੀ ਬਣਾਈਏ ਤੇ ਸਤਿਗੁਰੂ ਦੀ ਅਸੀਸ ਲਈਏ ਅਤੇ ਇਸ ਪਰਿਵਾਰ ਦੇ ਲਈ ਵੀ ਅਰਦਾਸ ਕਰੀਏ ਜੀ। ਪੂਤਾ ਮਾਤਾ ਕੀ ਆਸੀਸ, ਨਿਮਖ ਨ ਬਿਸਰੋ ਤੁਮ ਕੋ ਹਰ ਹਰ।